HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਦਿਲਬਾਗ ਸਿੰਘ ਗੁਰਾਇਆ। ਸੋ ਭਾਰੀ ਮੀਂਹ ਦੇ ਕਾਰਨ ਜਿੱਥੇ chakki pul ਜਿਹੜਾ ਵਹਿ ਚੁੱਕਾ ਤੇ ਉੱਥੇ ਜਲੰਧਰ ਪਠਾਨਕੋਟ ਰਾਸ਼ਟਰੀ ਰਾਜਮਾਰਗ ਨੂੰ ਪੂਰੀ ਤਰ੍ਹਾਂ ਨਾਲ ਠੱਪ ਕਰ ਦਿੱਤਾ ਗਿਆ। ਸੋ ਜਿਹੜੀਆਂ ਤਸਵੀਰਾਂ ਤੁਸੀਂ ਇਸ ਵਕਤ ਦੇਖ ਸਕਦੇ ਹੋ, ਇਹ ਤਸਵੀਰਾਂ ਮੁਕੇਰੀਆਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ chakki pul ਦੇ ਵਹਿ ਜਾਣ ਕਾਰਨ ਜਿਹੜਾ ਪੁਲ ਆ ਉੱਤੇ ਜਿਹੜੀ ਆਵਾਜਾਈ ਆ ਬਿਲਕੁਲ ਠੱਪ ਕਰ ਦਿੱਤੀ ਗਈ ਆ। ਤੇ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਇਹ ਮੁਕੇਰੀਆਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਹੁਸ਼ਿਆਰਪੁਰ ਤੋਂ ਪਠਾਨਕੋਟ ਰਸਤਾ ਵੀ ਜਿਹੜਾ ਪੂਰੀ ਤਰ੍ਹਾਂ ਨਾਲ ਠੱਪ ਹੋ ਚੁੱਕਾ ਤੇ ਜਿਹੜੀ ਆਵਾਜਾਈ ਆ ਉਸ ਨੂੰ ਵਾਇਆ ਗੁਰਦਾਸਪੁਰ ਰਾਹੀਂ ਪਠਾਨਕੋਟ ਜੰਮੂ ਨੂੰ ਭੇਜਿਆ ਜਾ ਰਿਹਾ ਹੈ। ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜੀ ਟ੍ਰੈਫਿਕ ਹੈ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਟ੍ਰੈਫਿਕ ਹੈ ਬਿਲਕੁਲ ਗੁਰਦਾਸਪੁਰ ਦੇ ਰਸਤੇ ਜਿਹੜੀ ਆ ਪਠਾਨਕੋਟ ਜੰਮੂ ਪਠਾਨਕੋਟ ਨੂੰ ਵਾਇਆ ਗੁਰਦਾਸਪੁਰ ਰਸਤੇ ਜਿਹੜਾ ਭੇਜਿਆ ਜਾ ਰਿਹਾ ਹੈ। ਸੋ ਇੱਕ ਵਾਰ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਂ ਜਿਹੜਾ chakki pul ਵਹਿ ਜਾਣ ਦੇ ਕਾਰਨ ਜਲੰਧਰ ਰਾਸ਼ਟਰੀ ਰਾਜਮਾਰਗ ਬਿਲਕੁਲ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤਾ ਗਿਆ। ਜੇ ਆਉਣ ਜਾਣ ਵਾਲੇ ਜਿਹੜੇ ਭਾਰੀ ਵਾਹਨ ਨੇ ਉਹਨਾਂ ਨੂੰ ਵਾਇਆ ਗੁਰਦਾਸਪੁਰ ਰਾਹੀਂ ਪਠਾਨਕੋਟ ਤੋਂ ਜੰਮੂ ਨੂੰ ਭੇਜਿਆ ਜਾ ਰਿਹਾ। ਸੋ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਮੁਕੇਰੀਆਂ ਤੋਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਜਿਹੜੀ ਟ੍ਰੈਫਿਕ ਆ ਬਿਲਕੁਲ ਗੁਰਦਾਸਪੁਰ ਵਾਇਆ ਪਠਾਨਕੋਟ ਜਾ ਰਹੀ ਆ ਤੇ ਪ੍ਰਸ਼ਾਸਨ ਵੱਲੋਂ ਇਸ ਨੂੰ ਵਾਇਆ ਗੁਰਦਾਸਪੁਰ ਰਾਹੀਂ ਜੰਮੂ ਪਠਾਨਕੋਟ ਲਈ ਭੇਜਿਆ ਜਾ ਰਿਹਾ। ਗੱਲਬਾਤ ਵੀ ਕਰਦੇ ਆ, ਪ੍ਰਸ਼ਾਸਨ ਇਸ ਮੌਕੇ ਤੇ ਸਾਡੇ ਨਾਲ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਆ ਕਰ ਦਿੰਦੇ ਆ। ਜੀ ਸਰ, ਅੱਜ ਜਿਹੜਾ ਪਠਾਨਕੋਟ ਨੂੰ ਪਠਾਨਕੋਟ ਰਸਤਾ ਜਿਹੜਾ ਬੰਦ ਕਰ ਦਿੱਤਾ ਗਿਆ, ਕੀ ਕਾਰਨ?
ਸਰ, ਤੇ ਪਰਸੋਂ ਤੋਂ chakki pul ਪੈਂਦਾ ਪਠਾਨਕੋਟ 'ਚ, ਉਹ ਜਿਹੜਾ ਉਹ ਟੁੱਟ ਗਿਆ ਸੀ, ਉਹਦੇ ਕਰਕੇ ਪਰਸੋਂ ਨੂੰ ਜਿਹੜੀ ਟ੍ਰੈਫਿਕ ਜਿਹੜੀ ਆ ਸਾਰੀ ਆਪਾਂ ਵਾਇਆ ਗੁਰਦਾਸਪੁਰ ਨੂੰ ਭੇਜਣ ਡਏ ਆ। ਤੇ ਹਰ ਇੱਕ ਨੂੰ ਦੱਸਣਾ ਪੈਂਦਾ ਵੀ ਇੱਧਰ ਨੂੰ ਜਾਣਾ, ਕਈ ਲੋਕਾਂ ਨੂੰ ਨਹੀਂ ਪਤਾ ਲੱਗਦਾ, ਤੇ ਸਾਰਿਆਂ ਨੂੰ ਅਸੀਂ ਵਧੀਆ ਤਰੀਕੇ ਨਾਲ ਆਪਾਂ ਗੁਰਦਾਸਪੁਰ ਨੂੰ ਪਾ ਰਹੇ ਹਾਂ।
ਇਹ ਭਾਰੀ ਵਾਹਨ ਜਿਹੜੇ ਇੱਧਰ ਹੀ ਭੇਜ ਰਹੇ ਜਾਂ ਹਰ ਇੱਕ ਟਰੱਕ ਜਿਹੜੀ ਜੰਮੂ ਪਠਾਨਕੋਟ ਨੂੰ ਛੋਟੇ ਵਾਹਨ ਵੀ ਜਾਣ ਵਾਲੇ ਭੇਜੇ ਜਾ ਰਹੇ?
ਨਹੀਂ ਜੀ, ਇਹ ਭਾਰੀ ਜਿਹੜੀ ਆ ਆਪਣੇ ਵੈਨ ਜਿਹੜੇ ਉਹ ਉੱਪਰ ਭੇਜਣ ਡਏ ਆ ਟ੍ਰੈਫਿਕ ਜਿਹੜੇ ਬਹੁਤ ਲੋਡ ਕੀਤੀਆਂ ਗੱਡੀਆਂ, ਬਾਕੀ ਕਾਰਾਂ ਕੂਰਾਂ ਜਿਹੜੀ ਛੋਟੀਆਂ ਨੇ ਉਹ ਲੰਘੀ ਜਾਣਗੀਆਂ।
ਮੁਕੇਰੀਆਂ ਤੋਂ ਜਿਹੜਾ ਪਠਾਨਕੋਟ ਰਸਤਾ ਬਿਲਕੁਲ ਟੁੱਟ ਚੁੱਕਾ ਹੈ ਇਸ ਮਾਰਗ ਤੇ।
ਹਾਂਜੀ ਸਰ, ਉਹ ਪਰਸੋਂ ਤੋਂ ਹੀ ਹੈ, chakki pul ਜਿਹੜਾ ਪੈਂਦਾ ਉਹ ਟੁੱਟਾ ਪਿਆ।
ਸੋ ਬਿਲਕੁਲ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ, ਜਿਹੜਾ chakki pul ਵਹਿ ਜਾਣ ਦੇ ਕਾਰਨ ਜਿਹੜਾ ਪਠਾਨਕੋਟ ਜੰਮੂ ਮਾਰਗ ਆ ਬਿਲਕੁਲ ਪੂਰੀ ਤਰ੍ਹਾਂ ਨਾਲ ਠੱਪ ਕਰ ਦਿੱਤਾ ਗਿਆ ਤੇ ਮੁਕੇਰੀਆਂ ਤੋਂ ਵਾਇਆ ਗੁਰਦਾਸਪੁਰ ਨੂੰ ਪੈ ਕੇ ਜਿਹੜੀਆਂ ਪਠਾਨਕੋਟ ਤੋਂ ਜੰਮੂ ਨੂੰ ਇਹ ਜਿਹੜੀ ਗੱਡੀਆਂ ਭੇਜੀਆਂ ਜਾ ਰਹੀਆਂ ਹਨ। ਮੁਕੇਰੀਆਂ ਤੋਂ ਲਾਈਵ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਗਈਆਂ। ਮੁਕੇਰੀਆਂ ਤੋਂ ਕੈਮਰਾਮੈਨ ਰਵਿੰਦਰ ਸਿੰਘ ਖਾਲਸਾ ਨਾਲ ਦਿਲਬਾਗ ਸਿੰਘ ਗੁਰਾਇਆ।
Inspiring innovation, GNA University. Inspiring.